ਰਿਆਤ ਬੈਡਮਿੰਟਨ ਅਕੈਡਮੀ ਸਮਰਾਲਾ ਦੀ ਹਰਸਿਮਰਤ ਕੌਰ ਚਾਹਲ ਨੇ Punjab State Sub Junior Ranking Badminton Tournament ਵਿੱਚ ਸੋਨ ਤਗਮਾ ਜਿੱਤਿਆ। ਇਸ ਦੇ ਨਾਲ ਹੀ ਇਸੇ ਅਕੈਡਮੀ ਦੀ ਗੁਰਸਿਮਰਤ ਕੌਰ ਚਾਹਲ, ਪੁੱਤਰੀ ਸਰਦਾਰ ਕੁਲਵਿੰਦਰ ਸਿੰਘ ਚਾਹਲ ਨੇ Punjab State Sub Junior Ranking Badminton Tournament ਵਿੱਚ ਅੰਡਰ ਸਤਾਰਾਂ ਕੁੜੀਆਂ ਦੀ ਸ਼੍ਰੇਣੀ ਵਿੱਚ ਸੋਨ ਤਗਮਾ ਜਿੱਤ ਕੇ ਸਭ ਦਾ ਮਨ ਮੋਹ ਲਿਆ। ਇਹ ਮੁਕਾਬਲਾ ਰਾਇਜ਼ਾਦਾ ਹੰਸਰਾਜ ਬੈਡਮਿੰਟਨ ਅਕੈਡਮੀ ਜਲੰਧਰ ਵਿੱਚ ਹੋਇਆ। ਹਰਸਿਮਰਤ ਕੌਰ ਦੀ ਇਸ ਸ਼ਾਨਦਾਰ ਕਾਮਯਾਬੀ ਨਾਲ ਰਾਇਤ ਬੈਡਮਿੰਟਨ ਅਕੈਡਮੀ ਅਤੇ ਸਮਰਾਲਾ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਉਸਨੇ ਹਰ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਆਪਣੇ ਵਿਰੋਧੀਆਂ ਨੂੰ ਹਰਾ ਕੇ ਸੋਨੇ ਦਾ ਤਗਮਾ ਆਪਣੇ ਨਾਮ ਕੀਤਾ। ਇਸ ਦੇ ਨਾਲ ਹੀ ਗੁਰਸਿਮਰਤ ਕੌਰ ਅਤੇ ਗੁਰਲੀਨ ਕੌਰ, ਪੁੱਤਰੀ ਸਰਦਾਰ ਨਰਿੰਦਰ ਸਿੰਘ ਢਿੱਲੋਂ ਨੇ ਅੰਡਰ ਸਤਾਰਾਂ ਕੁੜੀਆਂ ਦੀ ਡਬਲਜ਼ ਸ਼੍ਰੇਣੀ ਵਿੱਚ ਕਾਂਸੇ ਦਾ ਤਗਮਾ ਜਿੱਤ ਕੇ ਅਕੈਡਮੀ ਦੇ ਮਾਣ ਵਿੱਚ ਹੋਰ ਵਾਧਾ ਕੀਤਾ। ਇਸ ਸ਼ਾਨਦਾਰ ਜਿੱਤ ਤੇ ਕੀ ਹੈ ਕਹਿਣਾ ਦੋਵੇਂ ਧੀਆਂ ਦਾ ਅਤੇ ਉਹਨਾਂ ਦੇ ਕੋਚ ਦਾ, ਸੁਣੋ ਮਾਈਕਲ ਸਮਰਾਲਾ ਦੀ ਰਿਪੋਰਟ ਵਿੱਚ।
ਮੇਰਾ ਨਾਮ ਗੁਰਸਿਮਰਤ ਹੈ ਤੇ ਮੈਂ ਅ, ਸ- ਅ, ਲੁਧਿਆਣੇ ਦੇ ਸ਼- ਅ, ਸ਼ਹਿਰ ਸਮਰਾਲੇ ਦੀ ਹਾਂ। ਅ, ਅ, ਕੋਲ ਸਾਡਾ ਪਿੰਡ ਹੈ ਚਹਿਲਾਂ। ਮੈਂ ਰਿਆਤ ਬੈਡਮਿੰਟਨ ਹਾਲ ਵਿੱਚ ਖੇਡਦੀ ਹਾਂ। ਉੱਥੇ ਸਾਨੂੰ ਅ, ਅਜੇਪਾਲ ਸਰ ਤੇ ਗੁਰਮੁਖ ਸਰ ਬੈਡਮਿੰਟਨ ਦੀ ਕੋਚਿੰਗ ਦਿੰਦੇ ਨੇ ਤੇ Sub Junior Punjab Ranking Under seventeen ਵਿੱਚ ਮੇਰਾ ਗੋਲਡ ਮੈਡਲ ਆਇਆ ਹੈ ਸਿੰਗਲ ਵਿੱਚ ਤੇ ਡਬਲਸ ਦੇ ਵਿੱਚ ਮੇਰਾ ਤੇ ਮੇਰੀ ਪਾਰਟਨਰ ਗੁਰਲੀਨ ਕੌਰ ਦਾ ਬ੍ਰੌਂਜ਼ ਮੈਡਲ ਆਇਆ।
ਅਹ ਗੱਲ ਕਰੀਏ ਤਾਂ ਜਿਹੜੀ ਬੈਡਮਿੰਟਨ ਗੇਮ ਆ, ਤੁਸੀਂ ਸਟੇਟ ਲੈਵਲ ਤੇ ਵੀ ਖੇਲੇ ਹੋ ਜਾਂ ਨੈਸ਼ਨਲ ਲੈਵਲ ਤੇ ਵੀ ਖੇਲ ਚੁੱਕੇ ਹੋ?
ਮੈਂ ਨੈਸ਼ਨਲ ਲੈਵਲ ਗਈ ਸੀ ਪਿਛਲੇ ਸਾਲ ਤੇ ਇਸ ਵਾਰ ਵੀ ਜਾਊਂਗੀ। ਤੇ ਪਿਛਲੇ ਸਾਲ ਅਸੀਂ ਗਏ ਸੀ ਹੈਦਰਾਬਾਦ, ਉੱਥੇ ਉੱਥੇ ਵੀ ਕਾਫੀ ਸਾਡੀ ਕਾਫੀ ਵਧੀਆ ਪਰਫਾਰਮੈਂਸ ਸੀ ਤੇ ਅ, ਅਸੀਂ ਕਾਫੀ ਜਗ੍ਹਾ ਤੇ ਜਾਂਦੇ ਰਹਿੰਦੇ ਹਾਂ, ਹੈਦਰਾਬਾਦ, ਜੈਪੁਰ, ਬੈਂਗਲੌਰ ਵਗੈਰਾ ਕਾਫੀ ਜਗ੍ਹਾ ਤੇ ਗਏ ਹਾਂ।
ਰੈਂਕ ਦੀ ਗੱਲ ਕਰੀਏ, ਇਸ ਵਾਰ ਤੁਸੀਂ ਫਸਟ ਆਏ ਹੋ, ਪਹਿਲਾਂ ਵੀ ਪੋਜੀਸ਼ਨ ਕਦੇ ਆਈ ਆ?
ਹਾਂਜੀ, ਅੰਡਰ ਪੰਦਰਾਂ ਦੇ ਵਿੱਚ ਪਿਛਲੀ ਵਾਰ ਮੈਂ ਰੈਂਕਿੰਗ ਤੇ ਚੈਂਪੀਅਨਸ਼ਿਪ ਦੋਨੋਂ ਜਿੱਤੀ ਸੀ, ਡਬਲ ਵੀ ਤੇ ਸਿੰਗਲ ਵੀ।
ਮੇਰਾ ਨਾਮ ਗੁਰਲੀਨ ਹੈ, ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ।
ਜਿਹੜੀ ਇਹ ਅਕੈਡਮੀ ਹੈ, ਤੁਸੀਂ ਹੁਣ ਤੱਕ ਬੈਡਮਿੰਟਨ ਦੇ ਅਕੋਰਡਿੰਗ ਜਿਹੜੀ ਬੈਡਮਿੰਟਨ ਗੇਮ ਹੈ, ਕਿੱਥੇ ਤੱਕ ਖੇਲ ਚੁੱਕੇ ਹੋ, ਕਿਵੇਂ ਰਹੀ ਆ ਪਰਫਾਰਮੈਂਸ?
ਮੈਂ ਨੈਸ਼ਨਲ ਲੈਵਲ ਤੱਕ ਖੇਡੀ ਹਾਂ। ਮੈਂ ਸੈਕਿੰਡ ਥਰਡ ਰਾਊਂਡ ਦੇ ਵਿੱਚ ਲੋਸ ਕੀਤੀ ਹੈ, ਪਰ ਮੇਰਾ ਐਕਸਪੀਰੀਅੰਸ ਵਧੀਆ ਰਿਹਾ ਹੈ।
ਗੱਲ ਕਰੀਏ ਸਟੇਟ ਦੀ ਤਾਂ ਹੁਣ ਵੀ ਸਟੇਟ ਦੇ ਚੱਲ ਰਹੇ ਸੀ, ਉਹ 'ਚ ਕਿਵੇਂ ਰਹੀ ਪੋਜੀਸ਼ਨ?
ਸਟੇਟ ਦੇ ਵਿੱਚ ਇਸ ਵਾਰ ਤਾਂ ਲੂਜ਼ ਕੀਤੀ ਹੈ, ਪਰ ਹਲੇ ਵੀ ਮੇਰੇ ਕੋਲ ਇੱਕ ਚਾਂਸ ਹੈ। ਨੈਕਸਟ ਟਾਈਮ ਮੈਂ ਹੋਊਗਾ ਮੇਰਾ ਵੀ ਮੈਂ ਫਾਈਨਲ ਹੀ ਖੇਡਾਂ।
ਕਿਵੇਂ ਦੇਖਦੇ ਹੋ, ਜਿਹੜੀਆਂ ਅਕੈਡਮੀਜ਼ ਖੋਲ੍ਹੀਆਂ ਜਾਂਦੀਆਂ ਜ਼ਿਆਦਾਤਰ ਬੜੇ ਸ਼ਹਿਰਾਂ 'ਚ ਹੀ ਹੁੰਦੀਆਂ ਨੇ, ਕਸਬੇ ਵਿੱਚ ਬਹੁਤ ਘੱਟ ਹੁੰਦੀਆਂ ਨੇ ਤੇ ਬੱਚਿਆਂ ਦਾ ਜਿਹੜਾ ਰੁਝਾਨ ਆ ਉਹ ਵੀ ਬੈਡਮਿੰਟਨ ਗੇਮ ਵੱਲ ਬਹੁਤ ਘੱਟ ਹੁੰਦਾ, ਕਿਵੇਂ ਦੇਖਦੇ ਹੋ ਤੁਸੀਂ?
ਅਕੈਡਮੀਆਂ ਛੋਟੇ ਸ਼ਹਿਰਾਂ 'ਚ ਵੀ ਹੋਣੀਆਂ ਚਾਹੀਦੀਆਂ ਨੇ, ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ। ਜਿਨ੍ਹਾਂ ਦਾ ਸ਼ੌਂਕ ਹੈ, ਉਹਨਾਂ ਨੂੰ ਵੀ ਹੁੰਦਾ ਵੀ ਸਾਨੂੰ ਵੀ ਖੇਡਣ ਲਈ ਮਿਲ ਰਿਹਾ ਵਾ। ਬੜੇ ਸ਼ਹਿਰਾਂ ਦੇ ਵਿੱਚ ਤਾਂ ਹਰੇਕ ਹੀ ਖੇਡ ਲੈਂਦਾ ਹੈ, ਹਰੇਕ ਕੋਲੇ ਪੈਸਾ ਹੁੰਦਾ ਹੈ। ਉਰੇ ਵੀ ਬੱਚੇ ਨੂੰ ਓਪਰਚੁਨਿਟੀ ਮਿਲੂਗੀ ਤਾਂ ਬੱਚੇ ਵੀ ਖੁਸ਼ ਹੋਣਗੇ।
ਹਾਂਜੀ, ਮੇਰਾ ਨਾਮ ਰੁਪਿੰਦਰ ਸਿੰਘ ਗਿੱਲ ਆ। ਇੱਥੇ ਰਿਆਤ ਬੈਡ- ਹਾਲ ਆ ਜਿਹੜਾ ਬੈਡਮਿੰਟਨ ਅਕੈਡਮੀ ਹੈ ਇੱਥੇ, ਇਹ ਉੱਥੋਂ ਦੇ ਬੱਚੇ ਨੇ, ਇੱਥੇ ਪ੍ਰੈਕਟਿਸ ਕਰਦੇ ਨੇ ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ। ਗੁਰਮੁਖ ਸਰ ਨੇ ਕੋਚ ਇੱਥੇ ਤੇ ਨਾਲ ਉਹਨਾਂ ਦੇ ਮਦਦ ਕਰਦੇ ਨੇ ਅਜੇਪਾਲ ਜੀ। ਤੇ ਅੱਜ ਅ, ਜਲੰਧਰ ਚ ਹੋਈਆਂ ਨੇ, ਅ, ਸੰਪੰਨ ਹੋਈਆਂ ਨੇ sub junior ranking tournament state level ਦਾ। ਉਹ ਚ ਪੰਦਰਾਂ ਤੇ ਸਤਾਰਾਂ ਏਜ ਗਰੁੱਪ ਸੀਗਾ ਦੋਨਾਂ ਤੇ। ਸਾਡੀਆਂ ਬੱਚੀਆਂ ਨੇ ਇੱਕ ਗੁਰਸਿਮਰਤ ਕੌਰ ਉਹਦੇ ਵਿੱਚ ਫਸਟ ਆਈ ਆ ਤੇ ਡਬਲ ਜਿਹੜੀ ਇਹਨਾਂ ਦੋਨਾਂ ਨੇ ਲਾਈ ਸੀ, ਗੁਰਲੀਨ ਕੌਰ ਤੇ ਸਿਮਰਤ ਕੌਰ ਨੇ, ਉਹ ਚ ਥਰਡ ਪੋਜੀਸ਼ਨ ਹਾਸਲ ਕਰੀ ਆ। ਤੇ ਰੈਂਕਿੰਗ ਦਾ ਟੂਰਨਾਮੈਂਟ ਦੇ ਵਿੱਚ ਇਹ ਹੁਣ ਪੰਜਾਬ ਲੈਵਲ ਤੋਂ ਇੱਕ ਨੰਬਰ ਤੇ ਆ ਗੁਰਸਿਮਰਤ ਕੌਰ। ਅਹ ਇੱਕ ਮਾਧਵ ਆ, ਉਹ ਥਰਡ ਪੋਜੀਸ਼ਨ ਆਈ ਆ। ਸਾਡਾ ਮੁੰਡਾ ਵੀ ਹੈਗਾ ਇੱਕ ਅੰਡਰ ਸਤਾਰਾਂ, ਉਹ ਵੀ ਥਰਡ ਪੋਜੀਸ਼ਨ, ਹਾਂ, ਅੰਡਰ ਸਤਾਰਾਂ। ਤਿੰਨ ਪੋਜੀਸ਼ਨਾਂ ਹਾਸਲ ਹੋਈਆਂ ਨੇ, ਬਹੁਤ ਵੱਡੀ ਗੱਲ ਆ। ਇੱਕ ਇੱਕ ਰੂਰਲ ਏਰੀਏ 'ਚ ਇਹ ਅਕੈਡਮੀ ਆ, ਨਹੀਂ ਆਮ ਹੁਣ ਤੱਕ ਵੱਡੇ ਸ਼ਹਿਰਾਂ 'ਚ ਇਹ ਬ- ਬੱਚੇ ਖੇਡਦੇ ਸੀ। ਇਹ ਇਹਦੀ ਅਜੇਪਾਲ ਤੇ ਗੁਰਮੁਖ ਸਰ ਦੀ ਇਹ ਦੇਣ ਆ ਜਿਹੜੀ ਇੱਥੇ ਰੂਰਲ ਏਰੀਏ 'ਚ ਇਦਾਂ ਦੀ ਅਕੈਡਮੀ ਚਲਾ ਰਹੇ ਨੇ ਤੇ ਬੱਚੇ ਇੱਥੇ ਫਾਇਦਾ ਲੈ ਰਹੇ ਨੇ ਉਹਦਾ।
ਸਾਹਿਬ, ਦੇਖਿਆ ਜਾਵੇ ਬੈਡਮਿੰਟਨ ਵਰਗੀ ਗੇਮ ਨੂੰ ਕੋਈ ਖਾਸ ਨਹੀਂ ਦੇਖਿਆ ਜਾਂਦਾ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਇੰਡੀਵਿਜੂਅਲ ਗੇਮ ਆ ਇਹ, ਹੈ ਕੋਸਟਲੀ ਵੀ ਆ ਗੇਮ, ਐਦਾਂ ਦੀ ਗੱਲ ਨਹੀਂ ਹੈ। ਅ, ਇਹ 'ਚ ਕੰਪੀਟੀਸ਼ਨ ਬਹੁਤ ਆ, ਪੈਸਾ ਵੀ ਆ, ਕੰਪੀਟੀਸ਼ਨ ਬਹੁਤ ਜ਼ਿਆਦਾ, ਕਿਉਂਕਿ ਸਾਊਥ ਦੇ ਜਾਂ ਹੋਰ ਗੋਪੀ ਚੰਦ ਜਿਹੜੇ ਵੱਡੇ ਵੱਡੇ ਰਹੇ ਨੇ ਪਲੇਅਰ, ਉਹਨਾਂ ਨੇ ਅਕੈਡਮੀਆਂ ਖੋਲ੍ਹੀਆਂ ਨੇ, ਲੋਕ ਉਧਰ ਨੂੰ ਪ੍ਰੈਫਰ ਕਰਦੇ ਨੇ। ਪਰ ਸਾਡੀ ਅ, ਪੰਜਾਬ ਸਟੇਟ 'ਚ ਵੀ ਇਦਾਂ ਦੀ ਗੱਲ ਨਹੀਂ, ਬਹੁਤ ਚੰਗੇ ਬੱਚੇ ਨੇ ਜਿਹੜੇ ਚੰਗੀਆਂ ਮਾ- ਮੱਲਾਂ ਮਾਰ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਦੇਖੋ ਇਹ ਵੀ ਨਾਮ ਰੋਸ਼ਨ ਕਰਨਗੇ।